ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਕਿਵੇਂ ਹੋ ਜੀ? ਵਧੀਆ? ਤੇ I hope ਸਾਰੇ ਵਧੀਆ ਹੋਣਗੇ ਜੀ। ਤੇ ਅੱਜ ਦੀ ਵਲੌਗਿੰਗ ਮੈਂ ਸਟਾਰਟ ਕਰਨ ਲੱਗੀ ਹਾਂ ਜੀ ਆਪਣੇ ਇਸ ਵਾਲੇ ਸੂਟ ਤੋਂ। ਤੇ ਕਾਫੀ ਦਿਨ ਹੋ ਗਏ ਮਤਲਬ ਕਿ ਕਟਿੰਗ ਕਰਕੇ ਰੱਖੇ ਨੂੰ ਮੈਨੂੰ। ਤੇ ਇਹ ਵਾਲੀ ਦੀ ਲੈਸ ਲਗਾਉਣੀ ਹੈਗੀ ਘੇਰੇ ਤੇ, ਤੇ ਇਹ ਲਗਾਉਣੀ ਹੈ ਗਲੇ ਤੇ ਆਪਾਂ ਨੇ। ਤੇ ਥੋੜ੍ਹੀ ਇਹਨੂੰ ਸੈੱਟ ਕਰੂੰਗੀ, ਸੈੱਟ ਨਹੀਂ ਹੋਇਆ, ਸੈੱਟ ਕਰੂੰਗੀ ਇਹਨੂੰ ਮੈਂ। ਤੇ ਇਹ ਲੈਸ ਬਾਹਾਂ ਤੇ ਸੀਗੀ, ਪਰ ਉਹ ਕਹਿੰਦੇ ਬਾਹਾਂ ਤੇ ਨਹੀਂ ਲਗਾਉਣੀ, ਗਲੇ ਤੇ ਲਗਾਉਣੀ ਹੈ, ਤੇ ਇਹ ਵਾਲੀ ਘੇਰੇ ਤੇ ਲਗਾਉਣੀ ਹੈ। ਤੇ ਕਾਫੀ ਦਿਨ ਹੋ ਗਏ, ਮਤਲਬ ਕਾਫੀ ਕਿਆ ਮਹੀਨਾ ਹੀ ਹੋ ਗਿਆ ਮੈਂ ਮਸ਼ੀਨ ਤੇ ਕੰਮ ਨਹੀਂ ਕਰਿਆ। ਮੇਰੇ ਆਪਣੇ ਸੂਟ ਵੀ ਸੀਣੇ ਨੂੰ ਪਏ ਨੇ, ਬਸ ਜਿਹੜੇ ਪੁਰਾਣੇ ਹੈਗੇ ਉਹੀ ਪਾ ਲੈਂਦੀ ਹਾਂ ਜੇ ਕਿਤੇ ਜਾਣਾ ਗਾ। ਤੇ ਗਰਮੀ ਕਰਕੇ ਕੁਛ ਕਰਨੇ ਨੂੰ ਮਨ ਹੀ ਨਹੀਂ ਕਰਦਾ ਹੈਗਾ, ਗਰਮੀ ਬਹੁਤ ਲੱਗਦੀ ਹੈ ਉੱਪਰ ਮਸ਼ੀਨ, ਕਿਉਂਕਿ ਮੈਂ ਉੱਪਰ ਰੱਖੀ ਹੋਈ ਹੈ, ਤੁਹਾਨੂੰ ਉਸ ਦਿਨ ਵੀ ਦਿਖਾਇਆ ਸੀ ਬਲੌਗਿੰਗ 'ਚ। ਤੇ ਉੱਪਰ ਹੀ ਬਹਿ ਕੇ ਥੋੜ੍ਹਾ ਬਹੁਤਾ ਕਰੂੰਗੀ ਹੁਣ ਅੱਜ ਕੰਮ ਮੈਂ। ਗਰਮੀ ਕਰਕੇ ਮਨ ਨਹੀਂ ਕਰਦਾ ਹੈਗਾ ਕਰਨੇ ਨੂੰ। ਤੇ ਪਰ ਚਲੋ ਦੇਖਦੇ ਅੱਜ ਕਿੰਨਾ ਕੁ ਕੰਮ ਹੁੰਦਾ, ਫਿਰ ਉਸ ਤੋਂ ਬਾਅਦ ਦੁਪਹਿਰ ਦੀ ਰੋਟੀ ਦਾ ਹੋ ਜਾਣਾ ਗਾ। ਤੇ ਦੁਪਹਿਰੇ ਫਿਰ ਨੀਚੇ ਜਾਊਂਗੀ ਰੋਟੀ ਬਣਾਉਣ ਵਾਸਤੇ, ਸਬਜ਼ੀ ਵਗੈਰਾ ਬਣਾਉਣੀ ਹੈਗੀ। ਲਓ ਜੀ, ਮੈਂ ਆ ਗਈ ਹੁਣ ਨੀਚੇ। ਮਸ਼ੀਨ ਤੇ ਕੰਮ ਕਰਨ ਲੱਗੀ ਸੀ ਪਰ ਲਾਈਟ ਚਲੀ ਗਈ। 10 ਕੁ ਮਿੰਟ ਮੈਂ ਦੇਖਿਆ, ਲਾਈਟ ਆਈ ਨਹੀਂ। ਤੇ ਹੁਣ ਆਪਾਂ ਲੱਗੇ ਆਂ ਮਿੱਠਾ ਪਾਣੀ ਬਣਾਉਣ। ਆਹ ਦੇਖੋ ਜੀ, ਇਹ ਆਪਣਾ ਦੁੱਧ ਤੇ ਚੀਨੀ ਘੋਲਦੇ ਆ ਪਾਣੀ 'ਚ, ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ, ਗਰਮੀ ਬਹੁਤ ਹੈ, ਲਾਈਟ ਹੈ ਨਹੀਂ। ਇਹ ਦੇਖੋ ਜੀ, ਆਪਾਂ ਹੁਣ ਇਹਦੇ ਵਿੱਚ ਪਾਣੀ 'ਚ ਚੀਨੀ ਘੋਲ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਇੱਥੇ ਲੱਗੇ ਚੀਨੀ ਘੋਲਣ। ਇੰਨਾ ਕੁ ਪਾਣੀ ਆਪਾਂ ਸਾਰਿਆਂ ਨੇ ਪੀਣਾ ਜੀ। ਆਓ ਜੀ, ਤੁਸੀਂ ਵੀ ਪੀ ਲਓ ਆ ਕੇ ਮਿੱਠਾ ਜਲ। ਤੇ ਹੁਣ ਆਪਾਂ ਇਹਨਾਂ ਨੂੰ ਗਲਾਸਾਂ 'ਚ ਪਾਉਂਦੇ ਹਾਂ।
ਆਹ ਲਓ ਜੀ, ਬਣ ਗਿਆ ਆਪਣਾ ਮਿੱਠਾ ਜਲ। ਆਓ ਜੀ, ਪੀਓ ਸਾਰੇ। ਬਿਲਕੁਲ ਸਹੀ ਬਣਿਆ। ਲਓ ਜੀ, ਮੈਂ ਲੱਗੀ ਹਾਂ ਹੁਣ ਦੁਪਹਿਰ ਦੀ ਸਬਜ਼ੀ ਬਣਾਉਣ ਤੇ ਰੋਟੀ। ਮਿੱਠਾ ਜਲ ਜੋ ਬਣਾਇਆ ਸੀ, ਉਹ ਬਣਾ ਕੇ ਪੀ ਕੇ ਥੋੜ੍ਹੀ ਦੇਰ ਪੈ ਗਏ ਸੀਗੇ। ਪਈ ਤਾਂ ਨੀਂਦ ਆਉਣ ਲੱਗੀ, ਪਰ ਜੇ ਥੋੜ੍ਹੀ ਦੇਰ ਸੌਂ ਜਾਂਦੀ ਤਾਂ ਸਬਜ਼ੀ ਰੋਟੀ ਲੇਟ ਹੋ ਜਾਣੀ ਸੀਗੀ। ਤੇ ਇਸ ਕਰਕੇ ਹੁਣ ਮੈਂ ਲੱਗੀ ਹਾਂ ਦੁਪਹਿਰ ਦੀ ਸਬਜ਼ੀ ਦੀ ਤਿਆਰੀ ਕਰਨ, ਤੜਕਾ ਲੱਗੀ ਲਾਉਣ, ਤਿਆਰੀ ਤਾਂ ਕਰ ਲਈ ਸੀਗੀ। ਆਹ ਦੇਖੋ ਜੀ। ਲਾਈਟ ਹੈ ਨਹੀਂ ਹੁਣ, ਜਿੱਥੇ ਆਪਣਾ ਟੀਵੀ ਚੱਲਦਾ ਹੈਗਾ, ਉੱਥੇ ਹੀ ਚੋਪਰ ਲਗਾ ਕੇ ਉੱਥੇ ਹੀ ਮਸਾਲਾ ਪੀਸੂੰਗੀ ਮੈਂ। ਦੇਖਦੇ ਹਾਂ, ਜਦ ਤੱਕ ਰੋਟੀ ਰੂਟੀ ਬਣਾ ਕੇ ਫ੍ਰੀ ਹੋਵਾਂਗੇ ਖਾ ਕੇ, ਜਦ ਤੱਕ ਅਗਰ ਲਾਈਟ ਆ ਗਈ ਤਾਂ ਫਿਰ ਕਰੂੰਗੀ ਕੰਮ ਉੱਪਰ ਮੈਂ ਸਿਲਾਈ ਦਾ। ਇੰਨੇ ਦਿਨਾਂ ਬਾਅਦ ਅੱਜ ਲੱਗੀ ਸੀ ਕੰਮ ਕਰਨ ਤੇ ਲਾਈਟ ਚਲੀ ਗਈ। ਤੇ ਹੁਣ ਆਪਾਂ ਕਰਾਂਗੇ ਸਬਜ਼ੀ ਦੀ ਤਿਆਰੀ। ਆਹ ਦੇਖੋ ਜੀ, ਹੁਣ ਉੱਥੇ ਉਸ ਵਾਲੇ ਪਲੱਗ 'ਚ ਪੀਸੂੰਗੀ ਜਿੱਥੇ ਸਾਡਾ ਟੀਵੀ ਚੱਲਦਾ ਆ। ਐਵੇਂ ਭਿਓ ਕੇ ਰੱਖ ਲਈਆਂ ਮੈਂ ਬੜੀਆਂ। ਤੇ ਆਹ ਦੇਖੋ ਜੀ, ਇੱਧਰ ਆਲੂ ਕੱਟੇ ਹੋਏ ਨੇ। ਲਓ ਜੀ, ਮਸਾਲਾ ਆਪਾਂ ਨੇ ਪੀਸ ਲਿਆ, ਹੁਣ ਲੱਗਿਆ ਤੜਕਾ ਲਾਉਣ। ਆਹ ਲਓ ਜੀ, ਆਪਣਾ ਤੜਕਾ ਲੱਗ ਰਿਹਾ ਇੱਧਰ। ਤੇ ਟਮਾਟਰ ਮੈਂ ਬਰੀਕ ਬਰੀਕ ਐਵੇਂ ਕੱਟ ਕੇ ਪਾ ਲੈਣੇ ਨੇ ਵਿੱਚ। ਤੇ ਆਹ ਬੜੀਆਂ ਨਿਚੋੜ ਕੇ ਇਹਦੇ ਵਿੱਚ ਆਲੂਆਂ 'ਚ ਕੱਟ ਲਏ ਨੇ ਇਹਨਾਂ ਨੂੰ। ਗਰਮੀਆਂ 'ਚ ਆਹੀ ਪੰਗਾ ਹੁੰਦਾ, ਲਾਈਟ ਨਹੀਂ ਰਹਿੰਦੀ, ਬੁਰਾ ਹਾਲ ਹੋ ਜਾਂਦਾ ਗਾ। ਕਾਫੀ ਦੇਰ ਹੋ ਗਈ ਲਾਈਟ ਨੂੰ ਗਈ ਨੂੰ। ਗਰਮੀ ਬਹੁਤ ਲੱਗ ਰਹੀ ਹੈ ਰਸੋਈ 'ਚ। ਇਹ ਵੀ ਮਿਕਸ ਆਪਾਂ ਨੇ ਕਰ ਲਿਆ। ਤੇ ਬੜੀਆਂ ਦੇ ਵਿੱਚ ਉਹ ਕਰ ਲਿਆ। ਤੇ ਹੁਣ ਇਸੇ ਤਰ੍ਹਾਂ ਆਪਾਂ ਤੜਕਾ ਲਗਾਵਾਂਗੇ।
ਲਓ ਜੀ, ਸਬਜ਼ੀ ਨੂੰ ਮੇਰਾ ਲੱਗ ਗਿਆ ਤੜਕਾ, ਸੀਟੀ ਲੱਗ ਰਹੀ ਹੈ ਹੁਣ ਇਹਨੂੰ। ਤੇ ਇੱਧਰ ਮੈਂ ਆਟਾ ਗੁੰਨ ਲਿਆ ਤੇ ਫਾਈਨਲੀ ਲਾਈਟ ਆ ਗਈ। ਤੇ ਚੱਲ ਰਿਹਾ ਪੱਖਾ। ਹੁਣ ਥੋੜ੍ਹੀ ਦੇਰ ਰੈਸਟ ਕਰੂੰਗੀ ਕਿਉਂਕਿ ਰੋਟੀ ਦਾ ਹਾਲੇ ਟਾਈਮ ਹੋਇਆ ਨਹੀਂ ਹੈਗਾ। 2-2.5 ਘੰਟਿਆਂ ਬਾਅਦ ਲਾਈਟ ਆਈ ਆ। 1 ਵਜੇ ਵਾਲੇ ਰੋਟੀ ਠਹਿਰ ਕੇ ਬਣਾਉਣੀ ਆ। ਥੋੜ੍ਹੀ ਦੇਰ ਏਸੀ ਲਾ ਕੇ ਬਹਿੰਦੇ ਹਾਂ, ਗਰਮੀ ਬਹੁਤ ਆ, ਬੁਰਾ ਹਾਲ ਹੋ ਗਿਆ ਰਸੋਈ 'ਚ ਗਰਮੀ ਨਾਲ। ਥੋੜ੍ਹੀ ਦੇਰ ਰੈਸਟ ਕਰਕੇ ਫਿਰ ਰੋਟੀ ਬਣਾਉਂਗੀ। ਲਓ ਜੀ, ਆ ਗਈ ਮੈਂ ਥੋੜ੍ਹੀ ਦੇਰ ਰੈਸਟ ਕਰਕੇ, ਲੱਗੀ ਹਾਂ ਰੋਟੀ ਬਣਾਉਣ। ਗਰਮੀ ਬਹੁਤ ਹੈ, ਨੀਂਦ ਆ ਰਹੀ ਸੀ। ਹੁਣ ਰੋਟੀ ਬਣਾ ਕੇ ਫਿਰ ਉਹ ਕਰੂੰਗੀ। ਆਹ ਦੇਖੋ ਜੀ, ਆਪਣੀ ਸਬਜ਼ੀ ਬਣ ਗਈ। ਆਹ ਦੇਖੋ, ਸਬਜ਼ੀ ਬਣ ਗਈ ਆਪਣੀ। ਤੇ ਹੁਣ ਲੱਗੀ ਹਾਂ ਮੈਂ ਰੋਟੀ ਬਣਾਉਣ। ਲਓ ਜੀ, ਹੁਣ ਮੈਂ ਉੱਠ ਗਈ ਤੇ ਦੁਪਹਿਰੇ ਫਿਰ ਮੈਂ ਸੌਂ ਗਈ ਸੀਗੀ। ਹੁਣੀ 5 ਕੁ ਵਜੇ ਉੱਠੀ ਹੈਗੀ ਤੇ ਹੁਣ ਲੱਗੀ ਹਾਂ ਮੈਂ ਚਾਹ ਪੀਣ। ਤੇ ਚਾਹ ਪੀ ਕੇ ਹੁਣ ਦੇਖਦੇ ਹਾਂ ਅਗਰ ਥੋੜ੍ਹਾ ਬਹੁਤਾ ਹੁੰਦਾ ਕੰਮ। ਦੁਪਹਿਰੇ ਤਾਂ ਲਾਈਟ ਚਲੀ ਗਈ ਸੀਗੀ, ਫਿਰ ਆ ਕੇ ਮੈਂ ਰੋਟੀ ਪਾਣੀ ਦਾ ਲੱਗੀ ਸੀ ਕਰਨ। ਸਵੇਰੇ ਬੈਠੀ ਸੀ 10 ਕੁ ਵਜੇ ਮਸ਼ੀਨ ਤੇ, ਫਿਰ ਲਾਈਟ ਹੀ ਚਲੀ ਗਈ ਥੋੜ੍ਹੀ ਦੇਰ ਬਾਅਦ। ਫਿਰ ਗਰਮੀ ਬਹੁਤ ਲੱਗ ਰਹੀ ਸੀ ਉੱਪਰ, ਇਸ ਕਰਕੇ ਫਿਰ ਮੈਂ ਨੀਚੇ ਆ ਗਈ। ਤੇ ਫਿਰ ਮੈਂ ਕਿਹਾ ਚਲੋ ਇੰਨੇ ਰੋਟੀ ਪਾਣੀ ਦਾ ਕਰ ਲੈਂਦੇ ਹਾਂ। ਫਿਰ 1, 1:30 ਵਜੇ, 1:30 ਕੁ ਵਜੇ ਤੱਕ ਹੋ ਗਿਆ ਸੀਗਾ ਰੋਟੀ ਦਾ ਕੰਮ। ਫਿਰ ਰੋਟੀ ਰੂਟੀ ਖਾ ਕੇ ਫਿਰ ਦੁਪਹਿਰੇ ਰੈਸਟ ਕਰੀ। ਤੇ ਹੁਣ ਦੇਖਦੇ ਹਾਂ ਅਗਰ ਹੁੰਦਾ ਮਾੜਾ ਮੋਟਾ ਕੰਮ ਤੇ ਫਿਰ 7:30 ਵਜੇ ਜਾਊਂਗੀ ਗੁਰਦੁਆਰੇ। ਤੇ 9, 9:15 ਵੱਜ ਜਾਂਦੇ ਨੇ ਉੱਥੇ ਸਮਾਪਤੀ ਨੂੰ ਰਾਤ ਦੇ। ਤੇ ਚਲੋ ਦੇਖਦੇ ਹਾਂ, ਬਾਕੀ ਤੁਹਾਨੂੰ ਉੱਥੇ ਦਾ ਮੈਂ ਵਿਊ ਦਿਖਾਊਂਗੀ ਮੈਂ। ਲਓ ਜੀ, ਹੁਣ ਮੈਂ ਚੱਲੀ ਹਾਂ ਗੁਰਦੁਆਰੇ। ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ ਬਲੌਗ 'ਚ ਕਿ ਅੱਜ ਪੂਰਨਮਾਸੀ ਆ। ਤੇ ਸ਼ਾਮ ਨੂੰ ਬਸ ਘੰਟਾ ਕੁ ਮੈਂ ਬੈਠੀ ਸੀ ਮਸ਼ੀਨ ਤੇ, ਥੋੜ੍ਹਾ ਬਹੁਤਾ ਕਰਿਆ ਸੀ ਕੰਮ, ਫਿਰ ਲਾਈਟ ਚਲੀ ਗਈ 7 ਕੁ ਵਜੇ। ਤੇ ਫਿਰ ਬਸ ਐਵੇਂ ਪਾਠ ਵੀ ਸਗੋਂ ਮੈਨੂੰ ਰਹਿਰਾਸ ਦਾ ਗਰਮੀ 'ਚ ਬੈਠ ਕੇ ਕਰਨਾ ਪਿਆ, ਉੱਪਰ ਲਾਈਟ ਚਲੀ ਗਈ ਸੀਗੀ। ਫਿਰ ਉਸ ਤੋਂ ਬਾਅਦ ਨੀਚੇ ਆਏ ਤੇ ਹੁਣ ਬਸ ਹੁਣ ਚੱਲਦੇ ਆਪਾਂ ਗੁਰਦੁਆਰੇ ਤੇ ਬਾਕੀ ਮੈਂ ਤੁਹਾਨੂੰ ਉੱਥੇ ਦਾ ਵਿਊ ਦਿਖਾਉਂਦੀ ਹਾਂ। ਠੀਕ ਹੈ ਜੀ।
ਨਿਕਟ ਵਸੈ ਨਾਹੀ ਹਰਿ ਨਿਕਟ ਵਸੈ ਨਾਹੀ ਹਰਿ ਐਸਾ ਮੇਰਾ ਰਾਮ ਰਹਿਆ ਐਸਾ ਮੇਰਾ ਰਾਮ ਰਹਿਆ ਭਰਪੂਰ। ਜੀ ਐਸਾ ਮੇਰਾ ਰਾਮ ਰਹਿਆ ਭਰਪੂਰ।
ਨਿਕਟ ਵਸੈ ਨਾਮ। ਕਿਨ ਕਾ ਏਕ ਕਿਨ ਕਾ, ਕਿਨ ਕਾ ਏਕ ਕਿਨ ਕਾ, ਜਿਸ ਜੀ ਵਸਾਵੈ, ਜਿਸ ਜੀ ਵਸਾਵੈ, ਜਿਸ ਜੀ ਵਸਾਵੈ, ਜਿਸ ਜੀ ਵਸਾਵੈ। ਤਾ ਕੀ ਮਹਿਮਾ ਗਣੀ ਨ ਆਵੈ, ਮਹਿਮਾ ਗਣੀ ਨ ਆਵੈ। ਤਾ ਕੀ ਮਹਿਮਾ ਗਣੀ ਨ ਆਵੈ।
ਚਲ, ਉਧਰ ਚੱਲਦੇ ਹਾਂ। ਦੇਖੋ ਜੀ, ਸੰਗਤ ਆਈ ਹੈ ਪੈਦਲ ਯਾਤਰਾ, ਡੇਰਾ ਬਾਬਾ ਨਾਨਕ ਤੋਂ ਸ਼੍ਰੀ ਹੇਮਕੁੰਟ ਸਾਹਿਬ ਜਾਣੀ ਹੈਗੀ। 2 ਜੁਲਾਈ ਨੂੰ ਜਾ ਕੇ ਕਹਿੰਦੇ ਇਹਨਾਂ ਨੇ ਮੱਥਾ ਟੇਕਣਾ ਗਾ। ਆਹ ਦੇਖੋ ਜੀ ਸੰਗਤ, ਮੈਂ ਤੁਹਾਨੂੰ ਪਹਿਲਾਂ ਦਿਖਾਈ, ਅੰਦਰ ਮੱਥਾ ਟੇਕ ਰਹੇ ਸੀਗੇ, ਉਹ ਵਾਲੀ ਸੰਗਤ। ਲਓ ਜੀ, ਅਸੀਂ ਆਏ ਹੋਏ ਸੀ ਕਿ ਪਾਰਕ 'ਚ, ਗੁਰਦੁਆਰੇ ਤੋਂ ਆ ਕੇ ਥੋੜ੍ਹੀ ਦੇਰ ਪਾਰਕ 'ਚ ਆ ਗਏ ਸੀ ਅਸੀਂ, ਤੇ ਹੁਣ ਚੱਲੇ ਹਾਂ ਅਸੀਂ ਘਰੇ। ਹਵਾ ਚੱਲ ਰਹੀ ਹੈ ਵੈਸੇ ਥੋੜ੍ਹੀ ਥੋੜ੍ਹੀ, ਪਰ ਗਰਮੀ ਬਹੁਤ ਹੈਗੀ। ਹੁਣ ਜਾ ਰਹੇ ਹਾਂ ਅਸੀਂ ਘਰੇ ਤੇ ਕੱਪੜੇ ਚੇਂਜ ਕਰਕੇ ਬਸ ਸੌਂਦੇ ਹਾਂ ਏਸੀ ਲਾ ਕੇ। ਗਰਮੀ ਨੇ ਬੁਰਾ ਹਾਲ ਕੀਤਾ ਪਿਆ, ਪਰ ਅੱਜ ਹੁਣ ਥੋੜ੍ਹੀ ਥੋੜ੍ਹੀ ਹਵਾ ਚੱਲੇ। ਆਹ ਦੇਖੋ, ਥੋੜ੍ਹੀ ਥੋੜ੍ਹੀ ਹਵਾ ਚੱਲਣ ਲੱਗੀ ਆ ਹੁਣ। ਸੁਬਾਹ ਦੀ ਗਰਮੀ ਬਹੁਤ ਸੀਗੀ, ਹੁਣ ਹਵਾ ਚੱਲੀ ਹੈ ਥੋੜ੍ਹੀ ਥੋੜ੍ਹੀ। ਆਹ ਦੇਖੋ। ਲਓ ਜੀ, ਹੁਣ ਅਸੀਂ ਪਾਰਕ ਤੋਂ ਵੀ ਆ ਗਏ ਘਰੇ, ਹੁਣ ਲੱਗੇ ਅਸੀਂ ਸੌਣ। ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਹੈ ਜੀ। Okay, bye, good night.